దేశా విదేశా ਦੇ ਵਿੱਚ ਵਸਦਾ ਸਮੂਹ ਖਾਲਸਾ ਪੰਥ ਆਓ ਸਭ ਤੋਂ ਪਹਿਲਾਂ ਮੁਤਾਬਕ 5 ਜੁਲਾਈ 2025 ਦਿਨ ਸ਼ਨੀਵਾਰ ਨੂੰ ਪੰਜ ਸਿੰਘ ਸਹਿਵਾਨ ਦੀ ਇਕੱਤਰਤਾ ਸਕਰਤਰੀ શ્રી ਆਕਾਲ ਪੁਰਖ ਸਾਹਿਬ ਵਿਖੇ ਹੋਈ ਇਸ ਵੇਲੇ ਤਖਤ ਸ਼੍ਰੀ ਹਰਮੰਦਰ ਸਾਹਿਬ ਨਾਲ ਸੰਬੰਧਤ ਮਾਮਲਾ ਵਿਚਾਰਿਆ ਗਿਆ ਅਜਨੇ ਜੀ ਕਟਨ ਸਾਹਿਬੇ ਮਿਤੀ 19 ਨਵੰਬਰ 2003 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਹਿਬਾਨਾ ਵੱਲੋਂ ਪਾਸ ਇੰਤਜ਼ਾਮਤਾ ਨੰਬਰ 1 ਦੀ ਪਰੂੜਤਾ ਕਰਦਿਆਂ ਇਹ ਉਹ ਹੁਕਮਨਾਮਾ ਸੀ ਜਦੋਂ ਸਿੰਘ ਸਾਹਿਬ ਗਿਆਨੀ ਗੁਰਿੰਦਰ ਸਿੰਘ ਜੀ ਵਿਦਵਾਨੀ ਸਨ ਉਸ ਹੁਕਮਨਾਮੇ ਦੇ ਵਿੱਚ ਪੰਜ ਤਖਤਾਂ ਦੇ ਯੱਥੀ ਰਾਣਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੇ ਅੱਗੇ ਸੀਸ ਝੁਕਾਉਂਦੇ ਆ ਉਹਦੇ ਵਿੱਚ ਇੱਕ ਐਵੀ ਅਹਿਮ ਫੈਸਲਾ ਸੀ ਕਿ ਪੰਜ ਸੇਵ ਸਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਪੰਜ ਤਖਤ ਸਹਿਬਾਨ ਦੇ ਜਥੇਦਾਰ ਸਿੰਘ ਸਾਹਿਬ ਸ਼ਾਮਲ ਹੋਣ ਪੰਜ ਖੰਡ ਛੇੜੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਦੇ ਜੋ ਸਿੰਘ ਸਾਹਿਬ ਨੇ ਗ੍ਰੰਤੀ ਸਹਿਬਾਨ ਨੇ ਉਹਨਾਂ ਨੂੰ ਆਪਾਂ ਇਸ ਇਕੱਤਰਤਾ ਦੇ ਵਿੱਚ ਬਹਾਲ ਕੇ ਇਕੱਤਰਤਾ ਕਰ ਸਕਦੇ ਹਾਂ ਤੋਂ ਅੱਜ ਦੀ ਇਕੱਤਰਤਾ ਦੇ ਵਿੱਚ ਦਾਸ ਜੱਥੇਦਾਰ ਕਾਰਜਕਾਰੀ ਸ਼੍ਰੀ ਅਕਾਲ ਤਖਤ ਸਾਹਿਬ ਸਰਦਾਰ ਜੱਥੇਦਾਰ ਸਿੰਘ ਸਾਹਿਬ ਏਕ ਸਿੰਘ ਦੀ ਤਨੌਲਾ ਜੱਥੇਦਾਰ ਤਖਤ ਸ਼੍ਰੀ ਦਮਦਮਾ ਸਾਹਿਬ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਗਰੰਤੀ ਸਾਹਿਬ ਸੱਜਖੰਡ ਸ਼੍ਰੀ ਹਰਮੰਦਰ ਸਾਹਿਬ ਸੇਖ ਸਾਹਿਬ ਯਾਨੀ ਰਾਜੀਤ ਸਿੰਘ ਜੀ ਗਰਾਂਟੀ ਸਿੰਘ ਸਾਚਕਾਂਢੀ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਸੇਖ ਸਾਹਿਬ ਗਿਆਨੀ ਕੇਵਲ ਸਿੰਘ ਜੀ ਗਰਾਂਟੀ ਸਿੰਘ ਸਾਚਕਾਂਢੀ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਅੱਜ ਵੀ ਇਸ ਇਕੱਤਰਤਾ ਦੇ ਵਿੱਚ ਸ਼ਾਮਲ ਹੋਏ ਤਾਂ ਮਤਾ ਨੰਬਰ 1 ਵੀ ਪ੍ਰੂੜਤਾ ਕਰਦੇ ਆ ਇਸ ਹੁਕਮਨਾਮੇ ਅੰਤੇ ਸ਼ੇਰ ਕਰਵੈਂਟਾਂ ਦੀ ਰੋਸ਼ਨੀ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਹੈ ਕਿ ਤਦ ਸ੍ਰੀ ਹਰਮੰਦਰ ਕੀ ਬੱਲਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਮਿੱਤੇ ਇੱਕ ਮਾਰੀ 225 ਨੂੰ ਜੋ ਪੱਤਰ ਨੰਬਰ ਕੱਤਾ ਪੱਪਾ ਸੱਤਾ ਸ਼ਰਤੀ ਉਬਲੀਕ ਹਾ ਉਬਲੀਕ 225 ਅਤੇ ਮਿੱਤੇ 5 ਜੁਲਾਈ 225 ਨੂੰ ਜੋ ਪੱਤਰ ਨੰਬਰ ਕੱਤਾ ਬਕਵਾਸਾ ਸਵਲੀਕ 40 ਅਵਲੀਕ ਆਹਾ ਅਵਲੀਕ 225 ਜਾਰੀ ਕੀਤੇ ਗਏ ਇਹ ਸ਼੍ਰੀ ਆਕਾਲ ਤਖਤ ਸਾਹਿਬ ਨੇ ਉਕਤ ਆਦੇਸ਼ ਨੇ ਹੋਰ ਉਲੰਘਣਾ ਹੈ 2003 ਵਾਲੇ ਆਦੇਸ਼ ਵੀ ਹੋਰ ਉਲੰਘਣਾ ਹੈ ਅਤੇ ਸ਼੍ਰੀ ਆਕਾਲ ਤਖਤ ਸਾਹਿਬ ਦੀ ਸਰਬੋੱਚਤਾ ਨੂੰ ਢਾਹ ਲਗਾਉਂਦੇ ਹਨ ਪੰਗੇ ਤਖਤ ਸਹਿਬਾਨ ਸਿੱਖ ਸ਼ਖਤੀ ਦੇ ਸੋਮੇ ਹਨ ਜਿੰਨਾ ਪ੍ਰਤੀ ਵਿਸ਼ਵ ਪਰਮੇਸ਼ਰ ਵਾਸ ਕੀ ਸਤਗਤ ਨੇ ਕਿਉਂਕਿ ਸ਼ਰਧਾ ਹੈ ਅਤੇ ਇਹ ਪਾਵਨ ਗੋੜਾ ਸਥਾਨ ਅਤੀ ਸਤਕਾਰਯੋਗ ਹਨ ਸ੍ਰੀ ਆਕਾਲ ਪਾਤਸ਼ਾਹ ਜੀ ਨੇ ਆਪ ਸਰਵੋੱਚਤਾ ਬਖਸ਼ੀ ਹੈ ਪਰੰਤੂ ਕੁਝ ਲੋਕ ਸਿੱਖ ਵਿਰੋਧੀ ਤਾਕਤਾਂ ਦੇ ਅਨੁਸਾਰ ਚੱਲਦੇ ਆ ਆਪਣੇ ਨਿੱਜੀ ਸਵਾਰਥਾਂ ਲਈ ਸਾਜਸ਼ਾ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਨੂੰ ਚੁਣੌਤੀ ਦੇਣ ਦੀ ਕੋਸ਼ਿਸ਼ ਕਰ ਰਹੇ ਹਨ ਜਿਸ ਨੂੰ ਗੁਰੂ ਪੰਥ ਕਦੇ ਵੀ برداشت ਨਹੀਂ ਕਰੇਗਾ ਸ਼੍ਰੀ ਅਕਾਲ ਪਖ ਸਾਹਿਬ ਉੱਤੇ ਸ਼ੁਰੂ ਤੋਂ ਹੀ ਖਾਲਸਾ ਪੰਥ ਨਾਲ ਸੰਬੰਧਤ ਮਾਮਲੇ ਵਿਚਾਰ ਕੇ ਫੈਸਲੇ ਕੀਤੇ ਜਾਂਦੇ ਰਹੇ ਹਨ ਅਤੇ ਕੀਤੇ ਜਾਂਦੇ ਹਨ ਅਤੇ ਬਾਕੀ ਤੱਤ ਸਹਿਬਾਨਾਂ ਨੂੰ ਵੀ ਆਪਣੇ ਆਪਣੇ ਸਥਾਨਕ ਫੈਸਲੇ ਕਰਨ ਦਾ ਪੂਰਾ ਅਧਿਕਾਰ ਹੈ ਪਰੰਤੂ ਪੰਥ ਤੇ ਧਾਰਮਿਕ ਮਾਮਲਿਆਂ ਸੰਬੰਧੀ ਅੰਤ ਪੜਾਏ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੀ ਮੰਨੀ ਜਾਂਦੀ ਹੈ ਸਮੁੱਚਾ ਖਾਲਸਾ ਪੰਥ ਇੱਕ ਪਰਿਵਾਰ ਹੈ ਹਰ ਨਾਮੇ ਕੇ ਹੋਵੋ ਜੋੜੀ ਹੋਰ ਮੱਖ ਬੈਸੋ ਸਫਾ ਵਿਸ਼ਾਏ ਦੇ ਹੋਰ ਸਿਧਾਂਤ ਅਨਸਾਰ ਗੁਰੂ ਸਾਹਿਬ ਨੇ ਸਾਨੂੰ ਹਮੇਸ਼ਾ ਆਪਸੀ ਪ੍ਰੇਮ ਇਤਫਾਕ ਤੇ ਸਾਜ ਨਾਲ ਰਹਿਣ ਦਾ ਉਪਦੇਸ਼ ਦਿੱਤਾ ਪਰੰਤੂ ਮੌਜੂਦਾ ਸਮੇਂ ਸਾਜਸ਼ਾਹਾਂ ਹਦੀ ਪੰਤ ਦੀ ਇਕਜੁਟਤਾ ਤੇ ਸਿੱਖ ਸ਼ਕਤੀ ਨੂੰ ਕਮਜ਼ੋਰ ਤੇ ਖੰਡਿਤ ਕਰਨ ਲਈ ਉਹਦੀਆਂ ਚਾਲਾਂ ਚੱਲਣਾ ਜਾ ਰਹੀਆਂ ਹਨ ਅੱਜ ਵੀ ਇਕੱਤਰਤਾ ਵਿੱਚ ਤਤਿ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਜੋ ਮਿੱਟੀ 1 ਮਈ 2025 ਨੂੰ ਸ਼੍ਰੀ ਯਾਤਾਲ ਸਤਸਪੂਰਬ ਦੇ ਕਾਰਜਕਾਰੀ ਜੱਥੇਦਾਰ ਤੇ ਤਦ ਸ਼੍ਰੀ ਕੇਸਗਰ ਸਾਹਿਬ ਦੇ ਜੱਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗਾਟ ਅਤੇ ਤਤ ਸ਼੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਜਤੇਦਾਰ ਟੇਕ ਸੇ ਅੱਤੇ 5 ਜੁਲਾਈ 2025 ਨੂੰ ਸ਼ਰੂਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਬਾਬਲ ਗੈਰ ਸਿਧਾਂਤਕ ਅੱਤੇ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ ਸ਼੍ਰੀ ਅਕਾਲ ਪਖਤ ਸਾਹਿਬ ਦੀ ਸਰਵਉੱਚਤਾ ਨੂੰ ਠਾਟ ਆਕੇ ਮਤਾ ਨੰਬਰ 4 ਐਡਾ ਕੱਤਾ 223 ਬੀਤੇ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਪੰਜ ਸਿੰਘ ਸਹਿਬਾਨ ਗਿਆਨੀ ਹਰਪ੍ਰੀਤ ਸਿੰਘ ਕਾਰਜਕਾਰੀ ਜੱਤੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜੱਤੇਦਾਰ ਕਬਤ ਸ੍ਰੀ ਦਮਦਮਾ ਸਾਹਿਬ ਗਿਆਨੀ ਰੁਘਵੀਰ ਸਿੰਘ ਜੀ ਜੱਤੇਦਾਰ ਕਬਤ ਸ੍ਰੀ ਕੇਸਗੜ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਗੁਰਪਤੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਯਾਨੀ ਮਲਕੀਸ਼ ਸਿੰਘ ਜੀ ਅਡੀਸ਼ਨਲ ਹੈੱਡ ਗਰਾਂਟੀ ਸ੍ਰੀ ਆਕਾਲ ਤਖਤ ਸਾਹਿਬ ਭਾਈ ਮੰਗਲ ਸਿੰਘ ਜੀ ਪੰਜ ਪਿਆਰੇ ਸ੍ਰੀ ਆਕਾਲ ਤਖਤ ਸਾਹਿਬ ਇਹਨਾਂ ਦੀ 71 ਤਾ ਮਿਤੀ 6 ਦਸੰਬਰ 2022 ਦੇ আਦੇਸ਼ ਨੰਬਰ ਐੜਾ ਤੱਕਾ 163 ਦੀ ਪ੍ਰਵੋਡਤਾ ਕਰਦਿਆਂ ਹੀ ਕਿਤੇ ਗਏ ਸਾਡੇ ਸਤਿ ਸ਼੍ਰੀ ਅਕਾਲ ਹਰਮੰਦਰ ਜੀ ਪਟਨਾ ਸਾਹਿਬ ਦੇ ਮਾਮਲਿਆਂ ਦੇ ਸਬੰਧ ਵਿੱਚ ਉਥੋਂ ਦੀ ਪ੍ਰਬੰਧਕ ਕਮੇਟੀ ਨੂੰ ਆਪਣਾ ਪੱਖ ਰੱਖਣ ਲਈ ਆਦੇਸ਼ ਦਿੱਤੇ ਗਏ ਸਨ ਪਰੰਤੂ ਉਹਨਾਂ ਵੱਲੋਂ ਹੁਣ ਤੱਕ ਅਗਿਆਨ ਨਹੀਂ ਕੀਤਾ ਗਿਆ ਛੇੜੀ ਅਕਾਲ ਤਖਤ ਸਾਹਿਬ ਤੋਂ ਹੋਏ ਆਦੇਸ਼ ਦੀ ਪਾਲਣਾ ਕਰਨ ਦੀ ਬਜਾਏ ਭਾਈ ਗੁਰਦੇਵ ਸਿੰਘ ਜਿਨ੍ਹਾਂ ਦੀ ਪੰਚਕ ਸੇਵਾਵਾ ਉਪਰ ਰੋਕ ਲੱਗੀ ਹੈ ਉਹ ਹੁਣ ਵੀ ਮੁੱਖ ਸਾਜ਼ਿਸ਼ ਘਾੜੇ ਬਣ ਕੇ ਸਾਡੇ ਪੰਚ ਗਰੋਤੀ ਤਾਕਤਾਂ ਦਾ ਹੱਥ ਥੋਕਾ ਬਣ ਕੇ ਕਬਤ ਸਹਿਬਾਨ ਵਿਚਕਾਰ ਦਰਾਅਰ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਇਹਨਾਂ ਦੀ ਭੂਮਿਕਾ ਨੂੰ ਦੇਖਦਿਆਂ ਭਾਈ ਗੁਰਦੀਆਲ ਸਿੰਘ ਅਡੀਸ਼ਨਲ ਹੈੱਡ ਗ੍ਰਾਂਟੀ ਤੱਕ ਜੀ ਰੇਰਮੰਦਰ ਜੀ ਪਟਨਾ ਸਾਹਿਬ ਨੂੰ ਤਨਖਾਈਆ ਐਲਾਨਿਆ ਜਾਂਦਾ ਹੈ ਅਤੇ ਜੇਕਰ ਕੋਈ ਇਹਨਾਂ ਨੂੰ ਗੁਰਮਤ ਸਮਾਗਮ ਜਾਂ ਪੰਪਕ ਸਟੇਜ 'ਪਰ ਬੁਲਾਏਗਾ ਤਾਂ ਉਹਨਾਂ ਦੇ ਵਿਰੁੱਧ ਵੀ ਪੰਪਕ ਰਵੈਤਾ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇ ਜਦੋਂ ਤੱਕ ਭਾਈ ਗੁਰਦੀਆਲ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣਕ ਪੇਸ਼ ਹੋ ਕੇ ਹਿਮਾ ਜਾਂਚਨਾ ਕਰਦਿਆਂ ਆਪਣਾ ਪੱਖ ਨਹੀਂ ਰੱਖਦੇ ਖਾਲਸਾ ਪੰਥ ਇਹਨਾਂ ਨੂੰ ਮੂੰਹ ਨਾਲ ਲਾਏ ਮਿਤੀ 1 ਮਈ 2025 ਨੂੰ ਹੋਏ ਆਦੇਸ਼ਾਂ ਉਪਰੰਤ ਤਖਤ ਸ਼੍ਰੀ ਹਰਮੰਦਰ ਕੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਦੇ ਮੈਂਬਰ ਤੋਂ ਬੁਲਾਣਾ ਹਰਪਾਲ ਸਿੰਘ ਜਿਹੜਾ ਮਗਰ ਜ਼ੋਰ ਲਗਾਉਂਦਾ ਲਗਾਤਾਰ ਮੀਡੀਆ ਸੋਸ਼ਲ ਮੀਡੀਆ ਰਾਹੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਤੇ ਸਰਵੋਚਤਾ ਵਿਰੋਧ ਕੂੜ ਪ੍ਰਚਾਰ ਕਰਦਾ ਆ ਰਿਹਾ ਹੈ ਤਖਤ ਸ੍ਰੀ ਹਰਮੰਦਰ ਸਾਹਿਬ ਪ੍ਰਬੰਧਕ ਕਮੇਟੀ ਦੇ ਪੱਤਰ ਨੰਬਰ ਪੀ ਪੀ ਐਸ ਬਸ਼ੀਸ਼ 2022 ਮਿਤੀ 10 ਦਸੰਬਰ 2022 ਅਨੁਸਾਰ ਕਮੇਟੀ ਨੇ ਆਪ ਹੀ ਸ਼੍ਰੀ ਆਕਾਲ ਪੁਰ ਸਹਿ ਵਿਖੇ ਇਹ ਲਿਖਤੀ ਰੂਪ ਵਿੱਚ ਭੇਜਿਆ ਹੋਇਆ ਹੈ ਕਿ ਸ਼੍ਰੀ ਆਕਾਲ ਪੁਰ ਸਾਹਿਬ ਦੇ ਉਦੇਸ਼ਾਂ ਦੀ ਉਲੰਘਣਾ ਕਰਨ ਵਾਲਾ ਆਪ ਹੀ ਤਲਖਾਈਆ ਹੋ ਜਾਂਦਾ ਹੈ ਤਤ ਸ਼੍ਰੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਇੱਕ ਹੋਰ ਮੈਂਬਰ ਡਾਕਟਰ ਗੁਰਮੀਤ ਸਿੰਘ ਦੀ ਭੂਮਿਕਾ ਵੀ ਮੁੱਖ ਸਾਜ਼ਿਸ਼ ਘਾੜੇ ਵਜੋਂ ਸਾਹਮਣੇ ਆਈ ਹੈ ਇਸ ਲਈ ਹੜਤਾਲ 'ਤੇ ਡਾਕਟਰ ਗੁਰਮੀਤ ਸਿੰਘ ਨੂੰ ਤਨਖਾਹਾਂ ਕਰਾਰ ਦਿੱਤਾ ਜਾਂਦਾ ਹੈ ਅਤੇ ਜਦੋਂ ਤੱਕ ਇਹ ਸ਼ਰੀ ਅਕਾਲ ਤੱਕ ਸਾਹਿਬ ਦੇ ਸਾਹਮਣੇ ਨੀਤੀ ਰੂਪ ਵਿੱਚ ਪੇਸ਼ ਹੋ ਕੇ ਆਪਣੀਆਂ ਗਲਤੀਆਂ ਦੀ ਖਿਮਾ ਜਾਂਚਣਾ ਨਹੀਂ ਕਰਦੇ ਕੋਟਲਾ ਟਾਕ ਪਾਈ ਇਹਨਾਂ ਨੂੰ ਨਾਂ ਲਗਾਵੇ ਤਖਤ ਸ੍ਰੀ ਹਰਮੰਦਰ ਕੀ ਪਟਨਾ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਜੋਤ ਸਿੰਘ ਸੋਹੀ ਸੀਨੀਅਰ ਮੀਤ ਪ੍ਰਧਾਨ ਲਖਵਿੰਦਰ ਸਿੰਘ ਗੁਰਵਿੰਦਰ ਸਿੰਘ ਜੂਨੀਅਰ ਮੀਤ ਪ੍ਰਧਾਨ ਇੰਦਰਜੀਤ ਸਿੰਘ ਜਰਨਲ ਸਕੱਤਰ ਹਰਬੰਸ ਸਿੰਘ ਸਕੱਤਰ ਗੋਬਿੰਦ ਸਿੰਘ ਲੋਂਗੋਵਾਲ ਮੈਂਬਰ ਰਾਜਾ ਸਿੰਘ ਮੈਂਬਰ ਮਹਿੰਦਰਪਾਲ ਸਿੰਘ ਮੈਂਬਰ ਨੂੰ 15 ਦਿਨਾ ਦੇ ਵਿੱਚ ਵਿੱਚ ਆਪਣਾ ਪਪ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਰੱਖਣ ਦਾ ਆਦੇਸ਼ ਦਿੱਤਾ ਜਾਂਦਾ ਹੈ ਇਸ ਉਪਰੰਤ ਪੰਥਕ ਰਵੈਤਾ ਅਨੁਸਾਰ ਸਖਤ ਕਾਰਵਾਈ ਕੀ ਕੀ ਜਾਵੇਗੀ ਇਹ ਆਜ ਪੰਜ ਸਿੰਘ ਸਹਿਬਾਨ ਦੀ ਇਕੱਤਰਤਾ ਦੇ ਵਿੱਚ ਮਤਾ ਜਿਹੜਾ ਹੈ ਉਹ ਪੰਜ ਸਿੰਘ ਸਹਿਬਾਨ ਨੇ ਪਾਇਆ ਹੈ ਅੱਜ ਮੇਰੀ ਪੀੜੀ ਦੀ ਜ਼ਿੰਸ ਵੀ ਹੈ ਆਓ ਅਸੀਂ ਸਾਰੇ ਜਾੜੇ ਸੱਚੇ ਬਾਦਸ਼ਾਹ ਦੇ ਸਿਧਾਂਤਾਂ ਦੇ ਉੱਤੇ ਚੱਲੀਏ ਮੇਰੀ ਪੀੜੀ ਦੇ ਗੁਣਾਂ ਨੂੰ ਧਾਰਨ ਕਰੀਏ ਪੰਚ ਤੇ ਇਕਤਾ ਅਤੇ ਇਤਫਾਕ ਦੇ ਵਾਸਤੇ ਯਾਦਾ ਤੋਂ ਯਾਦਾ ਯਤਨ ਕਰੀਏ ਗੁਰੂ ਦੇ ਬਚਨ ਹਮੇਸ਼ਾ ਹੀ ਆਪਣੇ ਚੇਤੀਆਂ ਦੇ ਵਿੱਚ ਰੱਖਣੇ ਨੇ ਮੱਕੜ ਨਾ ਸੋਈ ਪੇਰੀ ਦੇਸ ਦਾ ਲੱਖ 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 ਵਧਾਈਨਾ ਹੋਵਣ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ